ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲਹੁ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸਾਹੋ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਵਾਹਿਗੁਰੂ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ, ਬਾਣੀ ਕੇ ਬੋਹਿਥ, ਕਲਯੁਗ ਕੇ ਅਵਤਾਰ, ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਮੁੱਖ ਵਾਕ ਵਿੱਚ ਗੁਰੂ ਸਾਹਿਬ ਮਨੁੱਖਤਾ ਦੀ ਲੁਕਾਈ ਉੱਪਰ ਬਖਸ਼ਿਸ਼ ਕਰਦੇ ਹਨ। ਪੰਚਮ ਪਾਤਸ਼ਾਹ ਬਾਣੀ ਕੇ ਬੋਹਿਥ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੋਰਠ ਰਾਗ ਦੇ ਵਿੱਚ ਅੰਗ 619 ਉੱਪਰ ਅੱਜ ਦੇ ਮੁੱਖ ਵਾਕ ਵਿੱਚ ਕਿਰਤਾਰਥ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਵਿੱਚ ਗੁਰੂ ਅਰਜਨ ਸਾਹਿਬ ਬਖਸ਼ਿਸ਼ ਕਰਦੇ ਹਨ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ।
ਹਮਰੀ, ਸਾਡੇ, ਅਸੀਂ ਜੀਵਾਂ ਦੀ, ਮਨੁੱਖਤਾ ਦੀ, ਉਸ ਵਾਹਿਗੁਰੂ ਦੇ ਲੜ ਲੱਗ ਕੇ ਨਾਮ ਰੂਪੀ ਜਸ ਦਾ ਵਖਿਆਨ ਕਰਨ ਵਾਲੀਆਂ ਰੂਹਾਂ। ਗੁਰੂ ਸਾਹਿਬ ਕਹਿੰਦੇ ਹਨ, ਹਮਰੀ, ਅਸਾਂ ਜੀਵਾਂ ਦੀ, ਉਹਨਾਂ ਰੂਹਾਂ ਦੀ ਜੋ ਵਾਹਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੀ ਧੂੜੀ ਲੋਚਦੇ ਹੋਏ ਉਸ ਦੇ ਜਸ ਵਿੱਚ ਲੀਨ ਰਹਿੰਦੇ ਹਨ ਅਤੇ ਹਮੇਸ਼ਾ ਹੀ ਵਾਹਿਗੁਰੂ ਦੇ ਦਰਸ਼ਨਾਂ ਦੀ ਅਭਿਲਾਸ਼ਾ ਮਨ ਵਿੱਚ ਰੱਖਦੇ ਹਨ। ਉਹਨਾਂ ਜੀਵਾਂ ਦੀ, ਹਮਰੀ ਭਾਵ ਅਸਾਂ ਸਾਰਿਆਂ ਦੀ, ਅਜਿਹੇ ਜੀਵਾਂ ਦੀ ਗਣਤ ਨਾ ਗਣੀਆ ਕਾਈ। ਗਣਤ ਕੀਤੇ ਕਰਮਾਂ ਦਾ ਹਿਸਾਬ ਜੋ ਅਸੀਂ ਮਨੁੱਖਾ ਜੀਵਨ ਦੇ ਵਿੱਚ ਵਿਚਰਦੇ ਹੋਏ ਕਰਦੇ ਹਾਂ, ਇਸੇ ਤਰ੍ਹਾਂ ਪੁਰਾਤਨ ਕਰਮਾਂ ਦਾ ਲੇਖਾ ਜੋਖਾ ਜੋ ਅਸੀਂ ਇਸ ਮਨੁੱਖਾ ਜਾਮੇ ਵਿੱਚ ਭੋਗ ਰਹੇ ਹਾਂ, ਸਤਿਗੁਰੂ ਸਾਹਿਬ ਬਖਸ਼ਿਸ਼ ਕਰਦੇ ਹਨ, ਗਣਤ ਅਜਿਹੇ ਕੀਤੇ ਕਰਮਾਂ ਦਾ ਹਿਸਾਬ ਨਾ ਗਣੀਆ ਕਾਈ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਪ੍ਰਾਣੀਆਂ ਦਾ, ਉਸ ਜੀਵ ਦਾ ਕੀਤੇ ਕਰਮਾਂ ਦਾ ਹਿਸਾਬ ਨਹੀਂ ਗਿਣਦਾ, ਭੋਰਾ ਜਿੰਨਾ ਵੀ ਲੇਖਾ ਨਹੀਂ ਰੱਖਦਾ। ਕਾਈ ਕੋਈ ਵੀ ਲੇਖਾ, ਗਣਤ ਭਾਵ ਲੇਖਾ ਰੱਖਣਾ ਨਹੀਂ ਰੱਖਦਾ। ਉਹ ਆਪਣੇ ਪ੍ਰਭੂ ਪਿਆਰਿਆਂ ਨੂੰ ਹਮੇਸ਼ਾ ਹੀ ਆਪਣੇ ਨਾਲ ਲਗਾ ਕੇ ਉਸ ਜੀਵ ਨੂੰ ਨਾਮ ਜਪਣ ਅਤੇ ਵਾਹਿਗੁਰੂ ਦੇ ਚਰਨਾਂ ਨਾਲ ਜੋੜਨ ਦੀ ਬਖਸ਼ਿਸ਼ ਕਰਦੇ ਹਨ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਅਸਾਂ ਜੀਵਾਂ ਦੀ ਕੀਤੇ ਹੋਏ ਕਰਮਾਂ ਦਾ ਹਿਸਾਬ ਸੀ ਜੋ ਉਸ ਅਕਾਲ ਪੁਰਖ ਨੇ ਨਹੀਂ ਰੱਖਿਆ ਤੇ ਕੋਈ ਵੀ ਸਾਡੇ ਨਾਲ ਲੇਖਾ ਜੋਖਾ ਨਹੀਂ ਕੀਤਾ। ਆਪਣਾ ਬਿਰਦ ਪਛਾਣ, ਬਿਰਦ ਪਛਾਣ ਆਪਣਾ ਖੁਦ ਨੂੰ ਜਾਣਦੇ ਹੋਏ, ਆਪਣੇ ਪਿਆਰ ਵਾਲੇ ਸੁਭਾਅ ਨੂੰ ਜਾਣਦੇ ਹੋਏ, ਮੁੱਢਾਂ ਕਦੀਮਾਂ ਤੋਂ ਜੋ ਵਾਹਿਗੁਰੂ ਦੇ ਚਰਨਾਂ ਨਾਲ ਰੂਹਾਨੀ ਜੀਵਾਂ ਦੀ ਜੋ ਸੁਰਤ ਬਣੀ ਹੋਈ ਹੈ, ਉਹਨਾਂ ਦਾ ਪਿਆਰ ਨੂੰ ਸਾਹਮਣੇ ਰੱਖਦੇ ਹੋਏ ਮੁੱਢ ਕਦੀਮਾਂ ਦਾ ਉਸ ਨੂੰ ਚੇਤੇ ਰੱਖਦਾ ਹੈ ਅਤੇ ਵਾਹਿਗੁਰੂ ਮਨੁੱਖ ਦੇ ਹਰ ਉਸ ਕੀਤੇ ਕਰਮ ਦਾ ਹਿਸਾਬ ਵੀ ਨਹੀਂ ਗਿਣਦਾ ਜੋ ਵਾਹਿਗੁਰੂ ਦੀ ਕਾਇਨਾਤ ਉਸ ਦੀ ਰਜ਼ਾ ਤੋਂ ਬਾਹਰ ਜਾਂਦਾ ਹੈ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਹਾਥ ਦੇ ਰਾਖੇ, ਜਿਵੇਂ ਅਸੀਂ ਕਹਿੰਦੇ ਹਾਂ ਹੱਥ ਦੇ ਕੇ ਰੱਖਿਆ। ਵਾਹਿਗੁਰੂ ਪਰਮਾਤਮਾ ਅਕਾਲ ਪੁਰਖ ਮਨੁੱਖੀ ਜੀਵ ਨੂੰ ਜੋ ਉਸਦੇ ਚਰਨਾਂ ਦੀ ਧੂੜੀ, ਉਸਦੇ ਸੇਵਕਾਂ ਦੇ ਚਰਨਾਂ ਦੀ ਧੂੜੀ ਬਣ ਕੇ ਨਾਮ ਸਿਮਰਨ ਵਿੱਚ ਲੀਨ ਰਹਿੰਦੇ ਹਨ, ਉਹਨਾਂ ਨੂੰ ਆਪਣਾ ਮਿਹਰ ਰੂਪੀ ਹੱਥ ਰੱਖ ਕੇ, ਹੱਥ ਦੇ ਰਾਖੇ, ਹੱਥ ਦੇ ਕੇ ਰੱਖਦਾ ਹੈ। ਸਦਾ ਸਦਾ ਰੰਗ ਮਾਣ। ਹੱਥ ਦੇ ਕੇ ਕਿਸ ਗੱਲ ਤੋਂ ਰੱਖਦਾ ਹੈ ਵਾਹਿਗੁਰੂ ਸੱਚੇ ਪਾਤਸ਼ਾਹ? ਕੁਕਰਮਾਂ ਤੋਂ ਬਚਾ ਕੇ ਰੱਖਦੇ ਹਨ ਵਾਹਿਗੁਰੂ ਸੱਚੇ ਪਾਤਸ਼ਾਹ। ਜਦੋਂ ਮਨੁੱਖ ਪ੍ਰਾਣੀ ਜੀਵ ਉਸ ਵਾਹਿਗੁਰੂ ਦੇ ਸਿਮਰਨ ਵਿੱਚ ਲੀਨ ਹੋ ਕੇ ਆਪਣੀ ਨਿੱਤ ਪ੍ਰਤ ਜ਼ਿੰਦਗੀ ਦਾ ਜੀਵਨ ਬਸਰ ਕਰਦਾ ਹੈ, ਤਾਂ ਵਾਹਿਗੁਰੂ ਪਰਮੇਸ਼ਰ ਹੱਥ ਦੇ ਕੇ ਉਸ ਨੂੰ ਕੁਕਰਮਾਂ ਤੋਂ ਦੂਰ ਰੱਖਦਾ ਹੋਇਆ ਆਪਣੇ ਨਾਲ ਜੋੜ ਕੇ ਭਗਤੀ ਰੰਗ ਵਿੱਚ ਹਮੇਸ਼ਾ ਹੀ ਸਦਾ ਸਦਾ ਰੰਗ ਮਾਣ, ਸਦਾ ਹੀ ਉਸ ਵਾਹਿਗੁਰੂ ਦੇ ਜਸ ਦਾ ਰੰਗ ਮਾਣਨ ਦਾ ਬਖਸ਼ਿਸ਼ ਕਰਦਾ ਹੈ। ਸਾਚਾ ਸਾਹਿਬ ਸਦ ਮਿਹਰਬਾਨ। ਸਾਚਾ ਸਾਹਿਬ ਉਹ ਅਕਾਲ ਪੁਰਖ ਵਾਹਿਗੁਰੂ, ਇੱਕ ਓੰਕਾਰ, ਅਕਾਲ ਮੂਰਤ, ਹਮੇਸ਼ਾ ਰਹਿਣ ਵਾਲਾ, ਨਿਰਭਉ, ਜਿਹੜਾ ਨਿਰਭਉ ਹੈ, ਕਿਸੇ ਤਰ੍ਹਾਂ ਦੇ ਭੈ ਵਿੱਚ ਨਹੀਂ ਆਉਂਦਾ, ਨਿਰਵੈਰ, ਕਿਸੇ ਨਾਲ ਵੈਰ ਨਹੀਂ ਰੱਖਦਾ, ਅਕਾਲ ਮੂਰਤ ਜਿਸ ਨੂੰ ਅਸੀਂ ਸਿਮਰਨ ਕਰਦੇ ਹਾਂ, ਉਸ ਬਾਰੇ ਸਾਚਾ ਸਦਾ ਕਾਇਮ ਰਹਿਣ ਵਾਲਾ, ਸਦਾ ਕਾਇਮ ਰਹਿਣ ਵਾਲਾ ਸਾਚਾ ਸਾਹਿਬ ਸਦ ਮਿਹਰਬਾਨ, ਹਮੇਸ਼ਾ ਹੀ ਆਪਣੇ ਜੀਵਾਂ ਦੇ ਉੱਪਰ ਮਿਹਰ ਭਰੀ ਦ੍ਰਿਸ਼ਟੀ ਰੱਖ ਕੇ ਉਸ ਨੂੰ ਇਸ ਦੁਨਿਆਵੀ ਜੀਵਨ ਵਿੱਚ ਅਤੇ ਅਧਿਆਤਮਿਕ ਜੀਵਨ ਵਿੱਚ ਨਾਮ ਦਾ ਰਸ ਦੇ ਕੇ ਹਮੇਸ਼ਾ ਹੀ ਮਿਹਰਬਾਨ ਰਹਿੰਦਾ ਹੈ। ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ।
ਬੰਦ, ਰੋਕਾਂ, ਰੁਕਾਵਟਾਂ, ਜਿਸ ਨੂੰ ਅਸੀਂ ਕਹਿੰਦੇ ਹਾਂ, ਇਸ ਨੂੰ ਬੰਨ੍ਹ ਲਾ ਕੇ ਰੋਕਿਆ ਗਿਆ ਹੈ, ਰੁਕਾਵਟ ਪੈਦਾ ਕਰਕੇ ਰੋਕਿਆ ਗਿਆ ਹੈ। ਬੰਦ, ਹਰ ਤਰ੍ਹਾਂ ਦੇ ਬੰਧਨ, ਕੁਕਰਮਾਂ ਦੇ ਰਾਹ ਦੇ ਵਿੱਚ ਜੋ ਪ੍ਰਾਣੀ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਹਮੇਸ਼ਾ ਜਸ ਗਾਇਨ ਕਰਦਾ ਹੈ, ਵਾਹਿਗੁਰੂ ਅਕਾਲ ਪੁਰਖ ਉਸ ਦੇ ਕੁਕਰਮਾਂ ਦੇ ਰਾਹ ਵਿੱਚ ਮਨੁੱਖੀ ਜਾਮੇ ਵਿੱਚ ਆਉਂਦੇ ਹਨ, ਉਸ ਵਿੱਚ ਰੁਕਾਵਟ ਖੁਦ ਪੈਦਾ ਕਰਦੇ ਹਨ, ਬੰਦ ਲਾਉਂਦੇ ਹਨ। ਬੰਦ ਪਾਇਆ ਮੇਰਾ ਸਤਿਗੁਰ ਪੂਰਾ, ਮੇਰਾ ਸਤਿਗੁਰ ਪੂਰਾ ਵਾਹਿਗੁਰੂ ਆਪਣੇ ਪ੍ਰਾਣੀ ਦੇ ਕੁਕਰਮਾਂ ਦੇ ਰਾਹ ਵਿੱਚ ਬੰਦ ਲਾ ਕੇ ਉਸ ਨੂੰ ਚੰਗੇ ਰਸਤੇ ਵੱਲ ਤੋਰਦਾ ਹੈ ਅਤੇ ਨਾਮ ਜਪਣ ਲਈ ਪ੍ਰੇਰਿਤ ਕਰਦੇ ਹਨ। ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਕਲਿਆਣ, ਹਰ ਤਰ੍ਹਾਂ ਦੇ ਕਲਿਆਣ ਭਾਵ ਆਤਮਿਕ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਮਨੁੱਖ ਕਲਯੁਗੀ ਜੀਵ ਹੈ। ਕਲਯੁਗ ਵਿੱਚ ਆਉਣ ਵਾਲੇ ਬੰਧਨਾਂ ਨੂੰ, ਰੁਕਾਵਟਾਂ ਨੂੰ ਦੂਰ ਕਰਦੇ ਹੋਏ ਇਸ ਸੰਸਾਰ ਉੱਪਰ ਮਾਇਆ ਰੂਪੀ ਮੋਹ ਤੋਂ ਬਾਹਰ ਕੱਢਦੇ ਹੋਏ, ਕਾਮ ਕ੍ਰੋਧ ਲੋਭ ਮੋਹ ਤੋਂ ਦੂਰ ਕਰਦੇ ਹੋਏ, ਅਹੰਕਾਰ ਹੰਕਾਰ ਦੀ ਕੰਧ ਨੂੰ ਸਿੱਟ ਕੇ ਕਲਿਆਣ ਆਤਮਿਕ ਸੁੱਖ ਦਾ ਆਨੰਦ ਦਿੰਦੇ ਹਨ। ਰਹਾਉ। ਗੁਰੂ ਸਾਹਿਬ ਅਸਥਾਈ ਦੇ ਕੇ ਭਾਵ ਵਿਸਰਾਮ ਦੇ ਕੇ ਫਰਮਾਉਂਦੇ ਹਨ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਜੀਉ ਪਾਏ, ਉਸ ਅਕਾਲ ਪੁਰਖ ਵਾਹਿਗੁਰੂ ਨੇ ਮਨੁੱਖਾ ਦੇਹੀ ਦੇ ਵਿੱਚ ਜੀਵਨ ਪਾ ਕੇ, ਜਾਨ ਪਾ ਕੇ, ਜਿੰਦ ਪਾ ਕੇ, ਭਾਵ ਸੁਆਸਾਂ ਦੀ ਪੂੰਜੀ ਦੇ ਕੇ, ਜੀਉ ਪਾਏ ਪਿੰਡ ਜਿਨ ਸਾਜਿਆ, ਇਹ ਸਰੀਰ ਰੂਪੀ ਪਿੰਡ, ਪਿੰਡਾ, ਇਸ ਵਿੱਚ ਵਾਹਿਗੁਰੂ ਨੇ ਪਿੰਡ ਸਰੀਰ ਵਿੱਚ ਜਿੰਦ ਸਾਹਾਂ ਦੀ ਮਾਲਾ ਪਾ ਕੇ, ਪਰੋ ਕੇ ਇਸ ਮਨੁੱਖ ਨੂੰ ਸਾਹ ਦਿੱਤੇ ਹਨ ਤਾਂ ਕਿ ਉਹ ਵਾਹਿਗੁਰੂ ਦੇ ਸਿਮਰਨ ਵਿੱਚ ਹਮੇਸ਼ਾ ਆਪਣੇ ਆਪ ਨੂੰ ਲਾ ਕੇ ਰੱਖ ਸਕੇ। ਜਿਸ ਨੇ ਸਜਾਇਆ ਭਾਵ ਪੈਦਾ ਕੀਤਾ ਹੈ। ਜੀਉ ਪਾਏ ਪਿੰਡ ਜਿਨ ਸਾਜਿਆ, ਸਾਜਿਆ ਸਜਾਉਣਾ, ਪੈਦਾ ਕਰਨਾ, ਇੱਕ ਚੀਜ਼ ਦੀ ਕਲਪਨਾ ਕਰਕੇ ਉਸ ਨੂੰ ਹਕੀਕੀ ਰੂਪ ਵਿੱਚ ਬਣਾਉਣਾ, ਪੈਦਾ ਕਰਨਾ, ਸਾਜਿਆ। ਦਿੱਤਾ ਪਹਿਨਣ ਖਾਣ, ਪਹਿਨਣ ਖਾਣ ਭਾਵ ਹਰ ਤਰ੍ਹਾਂ ਦੇ ਉਸ ਨੂੰ ਸੁੱਖ ਆਨੰਦ ਦਿੱਤੇ ਹਨ, ਇੱਜ਼ਤ ਦਿੱਤੀ ਹੈ ਅਤੇ ਵਾਹਿਗੁਰੂ ਦੇ ਚਰਨਾਂ ਦਾ ਸਵਾਸ ਜਪ ਰੂਪੀ ਮਾਇਆ ਮਾਲਾ ਦਿੱਤੀ ਹੈ ਤਾਂ ਕਿ ਵਾਹਿਗੁਰੂ ਦਾ ਸਿਮਰਨ, RAM ਨਾਮ ਦਾ ਸਿਮਰਨ ਉਹ ਮਨੁੱਖ ਕਰਦਾ ਰਹੇ। ਇਸ ਤਰ੍ਹਾਂ ਦੀ ਕਿਰਪਾ ਅਕਾਲ ਪੁਰਖ ਨੇ ਆਪਣੇ ਪ੍ਰੇਮੀ ਪਿਆਰੇ ਪ੍ਰਭੂਆਂ ਉੱਪਰ ਕੀਤੀ ਹੈ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ।
ਆਪਣੇ ਦਾਸ ਕੀ, ਆਪਣੇ ਸੇਵਕ ਦੀ, ਆਪਣੇ ਚਰਨਾਂ ਨਾਲ ਪ੍ਰੀਤੀ ਰੱਖਣ ਵਾਲੀ ਰੂਹ ਦੀ, ਉਸ ਮਨੁੱਖੀ ਜੀਵ ਦੀ, ਆਪਣੇ ਦਾਸ ਕੀ ਆਪ ਪੈਜ ਰਾਖੀ। ਪੈਜ ਰੱਖਣਾ, ਇੱਜ਼ਤ ਰੱਖਣਾ। ਹਰ ਖਿੱਤੇ ਵਿੱਚ ਆਪਣੇ ਦਾਸ ਦੀ, ਆਪਣੇ ਪ੍ਰਭੂ ਦੇ ਚਰਨਾਂ ਦਾ ਜਸ ਕਰਨ ਵਾਲੇ ਜੀਵ ਦੀ ਉਹ ਮਾਲਕ ਖੁਦ ਇੱਜ਼ਤ ਰੱਖਦਾ ਹੈ ਅਤੇ ਸਦਾ ਲਈ ਆਪਣੇ ਚਰਨਾਂ ਨਾਲ ਜੋੜ ਕੇ ਰੱਖਦਾ ਹੈ ਅਤੇ ਉਹ ਜੀਵ ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਅਕਾਲ ਪੁਰਖ ਦੇ ਨਾਮ ਉੱਪਰੋਂ ਕੁਰਬਾਨ ਹੋ ਜਾਂਦਾ ਹੈ। ਇਸ ਲਈ ਪੰਚਮ ਪਾਤਸ਼ਾਹ ਇਸ ਸ਼ਬਦ ਦਾ ਸਾਰ ਅੰਸ਼ ਦਿੰਦੇ ਹਨ ਕਿ ਹੇ ਪ੍ਰਭੂ ਦੇ ਜੀਵ, ਹੇ ਭਾਈ, ਹੇ ਸੇਵਕ ਜਨ, ਹੇ ਗੁਰਮੁਖ ਪ੍ਰਾਣੀ, ਸਦਾ ਕਾਇਮ ਰਹਿਣ ਵਾਲਾ ਉਹ ਮਾਲਕ ਪ੍ਰਭੂ ਸੱਚੇ ਪਾਤਸ਼ਾਹ ਹਮੇਸ਼ਾ ਹੀ ਆਪਣੇ ਸੇਵਕਾਂ ਉੱਪਰ ਦਿਆਲੂ ਰਹਿੰਦਾ ਹੈ ਅਤੇ ਕੁਕਰਮਾਂ ਵਾਲੇ ਰਾਹਾਂ ਦੇ ਵਿੱਚ ਇੱਕ ਰੁਕਾਵਟ ਪੈਦਾ ਕਰਕੇ ਮਨੁੱਖ ਦੀ ਆਤਮਾ ਨੂੰ ਵਾਹਿਗੁਰੂ ਨਾਲ ਜੋੜੀ ਰੱਖਦਾ ਹੈ ਅਤੇ ਇਹ ਅਜਿਹੇ ਮਨੁੱਖ ਜਿਸ ਉੱਪਰ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਉਹ ਹਮੇਸ਼ਾ ਹੀ ਦੁਨਿਆਵੀ ਆਨੰਦ ਦੇ ਨਾਲ ਨਾਲ ਆਤਮਿਕ ਆਨੰਦ ਵਿੱਚ ਵੀ ਰਸੇ ਰਹਿੰਦੇ ਹਨ। ਅਤੇ ਅਜਿਹੇ ਜੀਵਾਂ ਦਾ ਜੋ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਕੇ ਆਪਣਾ ਜੀਵਨ ਯਾਪਨ ਕਰਦੇ ਹਨ, ਉਸ ਦੇ ਮੰਦੇ ਚੰਗੇ ਕਰਮਾਂ ਦਾ ਹਿਸਾਬ, ਲੇਖਾ ਜੋਖਾ, ਗਣਤ ਭਾਵ ਲੇਖਾ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਚੇਤਿਆਂ ਵਿੱਚ ਨਹੀਂ ਰੱਖਦਾ, ਸਗੋਂ ਉਹਨਾਂ ਚੇਤਿਆਂ ਵਿੱਚ ਵਾਹਿਗੁਰੂ ਆਪਣੇ ਨਾਮ ਦਾ ਸਿਮਰਨ ਦੇ ਕੇ ਮਨੁੱਖ ਨੂੰ ਵਿਕਾਰਾਂ ਉੱਪਰੋਂ ਦੂਰ ਕਰਦਾ ਹੈ ਅਤੇ ਜੋ ਪ੍ਰਾਣੀ ਵਿਕਾਰਾਂ ਵਿੱਚੋਂ ਦੂਰ ਹੋ ਕੇ ਆਪਣੇ ਮਨੁੱਖਾ ਜਾਮੇ ਨੂੰ ਉਸ ਪ੍ਰਭੂ ਦਾ ਨਾਮ ਰਸ ਵਿੱਚ ਭਿੱਜ ਕੇ ਯਾਦ ਕਰਦੇ ਰਹਿੰਦੇ ਹਨ, ਉਹ ਵਾਹਿਗੁਰੂ ਉਹਨਾਂ ਨੂੰ ਹਰ ਤਰ੍ਹਾਂ ਦੀ ਮਾਨਸਿਕ ਅਤੇ ਆਤਮਿਕ ਜਿਹੜੀ ਹੈਗੀ ਆ ਗਿਆਨ, ਰੂਹਾਨੀ ਉਸ ਨੂੰ ਖੁਰਾਕ ਉਹ ਦਿੰਦਾ ਰਹਿੰਦਾ ਹੈ ਅਤੇ ਉਸ ਸੇਵਕ ਨੂੰ ਇੱਜ਼ਤ ਦੇ ਕੇ ਉਸ ਨੂੰ ਹਰ ਤਰ੍ਹਾਂ ਦੇ ਉਸ ਦੇ ਜੀਵ ਦੇ ਜੋ ਮਾਨਸਿਕ ਵਿਕਾਰ ਉਸ ਨੂੰ ਦੂਰ ਕਰਕੇ ਉਸ ਦੀ ਇੱਜ਼ਤ ਦਾ ਖਿਆਲ ਰੱਖਦਾ ਹੋਇਆ ਵਾਹਿਗੁਰੂ ਆਪਣੇ ਨਾਲ ਲਾ ਕੇ ਉਸ ਨੂੰ ਆਪਣੇ ਉੱਪਰੋਂ ਕੁਰਬਾਨ ਹੋਣ ਦਾ ਬਲ ਬਖਸ਼ਦਾ ਹੈ। ਸੋ ਭਾਈ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜੋ ਆਪਾਂ ਨੂੰ ਉਪਦੇਸ਼ ਦਿੰਦੇ ਹਨ, ਇਸ ਨੂੰ ਆਪਣੇ ਜੀਵਨ ਵਿੱਚ ਵਸਾ ਕੇ ਸਾਨੂੰ ਇਹ ਚਾਹੀਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਰੋਜ਼ਮੱਰਾ ਦੇ ਦੁਨਿਆਵੀ ਕੰਮਾਂ ਦੇ ਨਾਲ ਨਾਲ, ਕਿਰਤ ਕਰਨ ਦੇ ਨਾਲ ਨਾਲ ਨਾਮ ਜਪਣ, ਨਾਮ ਦੀ ਜੋ ਮਾਇਆ ਰੂਪੀ ਦੁਨਿਆਵੀ ਧਨ ਆਪਾਂ ਇਕੱਠੇ ਕਰਦੇ ਹਾਂ ਆਪਣੇ ਸੁੱਖ ਲਈ, ਆਪਣੇ ਪਰਿਵਾਰਾਂ ਦੇ ਆਨੰਦ ਲਈ, ਉਸ ਦੇ ਨਾਲ ਹੀ ਸਾਨੂੰ ਭਜਨ ਦੀ, ਨਾਮ ਦੀ, ਰਸ ਦੀ ਪੂੰਜੀ ਵੀ ਇਕੱਤਰ ਕਰਨ ਦੀ ਲੋੜ ਰਹਿੰਦੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਗੁਰੂ ਗਰੀਬ ਨਿਵਾਜ ਸਤਿਗੁਰੂ ਹਰ ਕਦਮ ਉੱਪਰ ਸਾਨੂੰ ਸੁਚੇਤ ਕਰਦੇ ਹਨ ਕਿ ਦੁਨਿਆਵੀ ਮਾਇਆ ਦੇ ਨਾਲ ਨਾਲ ਰੂਹਾਨੀ ਆਤਮਿਕ ਰਸ ਅਤੇ ਮਨ ਨੂੰ ਸ਼ਾਂਤ ਕਰਨ ਵਾਲੀ ਨਾਮ ਰੂਪੀ ਪੂੰਜੀ ਵੀ ਹਮੇਸ਼ਾ ਹੀ ਮਨੁੱਖ ਨੂੰ ਆਪਣੇ ਨਾਲ ਜੋੜਦੇ ਰਹਿਣਾ ਚਾਹੀਦਾ ਹੈ, ਤਾਂ ਜੋ ਅਸੀਂ ਉਸ ਵਾਹਿਗੁਰੂ ਦੀ ਬੰਦਗੀ ਵਿੱਚ ਲੀਨ ਰਹਿੰਦੇ ਹੋਏ ਆਪਣੇ ਇਸ ਜੀਵਨ ਨੂੰ ਇਸ ਕਲਯੁਗ ਵਿੱਚ ਰਹਿੰਦੇ ਹੋਏ ਵੀ ਸਫਲ ਕਰ ਸਕੀਏ। ਸੋ ਕਈ ਦਿਨਾਂ ਦੇ ਤੋਂ ਸਰੀਰ ਦੀ ਅਸਮਰੱਥ ਸੀ, ਬੋਲਣ ਤੋਂ, ਚੱਲਣ ਫਿਰਨ ਤੋਂ। ਸੋ ਵਾਹਿਗੁਰੂ ਨੇ ਅਪਾਰ ਬਖਸ਼ਿਸ਼ ਕੀਤੀ ਹੈ ਦਾਸ ਉੱਪਰ। ਸੰਗਤਾਂ ਦੀ ਅਰਦਾਸਾਂ ਨਾਲ, ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਥੋੜ੍ਹਾ ਸਿਹਤ ਠੀਕ ਹੋਈ ਹੈ। ਸੋ ਅੱਜ ਦੇ ਜੋ ਇਸ ਹੁਕਮਨਾਮੇ ਦੀ ਬਖਸ਼ਿਸ਼ ਸੀ, ਉਹ ਭਾਈ ਗੁਰੂ ਘਰ ਦੇ ਸੇਵਾਦਾਰ ਭਾਈ ਹਰਪਾਲ ਸਿੰਘ ਜੀ ਬਰਾੜ ਕੋਟਲਾ ਰਾਇਕਾ ਵਾਲੇ, ਉਹਨਾਂ ਦੇ ਰਾਹੀਂ ਦਾਸ ਨੂੰ ਇਹ ਹੁਕਮਨਾਮਾ ਸੁਣਨਾ ਨਸੀਬ ਹੋਇਆ ਸੀ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸਾਰਿਆਂ ਉੱਪਰ ਮਿਹਰ ਰੱਖ ਕੇ ਆਪਣੇ ਨਾਲ ਜੋੜਨ ਅਤੇ ਹਮੇਸ਼ਾ ਹੀ ਇਸ ਲੋਕ ਨੂੰ ਸੁਖੀਏ ਕਰਨ ਅਤੇ ਪਰਲੋਕਾਂ ਲਈ ਸਾਨੂੰ ਨਾਮ ਦੀ ਪੂੰਜੀ ਇਕੱਠੀ ਕਰਨ ਦੀ ਤਾਕਤ ਬਖਸ਼ਣ। ਸੋ ਆਓ ਸ਼ਬਦ ਦੇ ਆਖਰ ਦੀਆਂ ਪੰਕਤੀਆਂ ਪੜ੍ਹਦੇ ਹਾਂ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।